चैन लगाने के लिए इनको बोले हैं तो ये बोले हैं 40, 60, 80। 80 जब बोल दिए तो उसके बाद ये बोल रहे हैं कि इसका 20 लगेगा। 20 के बाद अब बोल रहे हैं, लगाने के बाद बोल रहे हैं कि 240 हो गया टोटल।
ਦੱਸਿਆ 20 ਦਾ, 40 ਦਾ, 80 ਦਾ। ਅੱਛਾ। ਤੇ ਫਿਰ ਇਹਦੇ ਦੋ ਕੁੰਡੇ ਪਾਏ ਹੈਗੇ ਮੈਂ 80 80 ਵਾਲੇ ਵੱਡੇ, ਤੇ ਫਿਰ ਇਹ ਕਹਿੰਦਾ ਹੈਗਾ ਫਿਰ 100 ਲੈ ਲੈ ਸਾਰਿਆਂ ਦੇ। ਮੈਂ ਕਿਹਾ ਇੱਕ ਲੱਗ ਗਿਆ ਹੁਣ 80 ਰੁਪਏ ਦੇ।
ਕਹਿੰਦਾ 200 ਮੰਗ ਰਹੇ ਤੁਸੀਂ।
200 ਦੇ ਤਾਂ ਕਿੰਨੇ ਪੈਸੇ ਬਣੇ?
80 80 ਕਿੰਨੇ ਹੁੰਦੇ?
80 80 160 ਹੋ ਗਏ ਨਾ, ਦੋ ਲਾਏ ਸੀਗੇ।
160 ਹੋਏ, 200 ਕਿੱਦਾਂ ਮੰਗੇ?
ਫਿਰ 200 ਦੇ ਦੋ ਪਿੰਨਾਂ ਲਾਈਆਂ ਸੀ, ਪਿੰਨਾਂ ਵੀ ਨਹੀਂ ਲਾਈਆਂ ਮੈਂ, ਦੋ ਟਾਂਕੇ ਲਾ ਦਿੱਤੇ ਪਿੱਛੇ, 80 ਇਹਦੇ ਬਣ ਗਏ।
ਲੋਕਾਂ ਦਾ ਖੁਦ ਬਿਆਨ ਆ ਰਿਹਾ ਵੀ ਜਿਹੜੇ ਜਿੱਪਾਂ ਵਾਲੇ ਨੇ ਲੋਕਾਂ ਤੋਂ ਗਲਤ ਬਿਹੇਵ ਕਰਕੇ ਲੋਕਾਂ ਤੋਂ ਪੈਸੇ ਵਸੂਲਦੇ ਨੇ।
ਲਾਇਆ ਹੈਗਾ, ਕੋਈ ਬੇਅਸੂਲ ਵਾਲਾ ਕੰਮ ਹੀ ਨਹੀਂ ਹੈਗਾ ਭਾਈ। ਪਹਿਲੇ 80 ਬਣੇ ਇਹਦੇ ਕੋਲੋਂ।
ਕਿੰਨੇ ਪੈਸੇ ਲਿੱਤੇ ਹੁਣ ਤੁਸੀਂ? ਲੈ ਲਏ ਤੁਸੀਂ 80?
ਦਿੱਤੇ ਹੀ ਨਹੀਂ ਇਹਨਾਂ ਹਾਲੇ।
ਸੋ ਲੋਕਾਂ ਦੇ ਨਾਲ ਕਾਫੀ ਇੱਥੇ ਬਹਿਸ ਹੁੰਦੀ ਹੈ। ਲੋਕਾਂ ਨੇ ਖੁਦ ਸਾਨੂੰ ਦੱਸਿਆ ਕਿ ਜਿਹੜੇ ਇੱਥੇ ਨੇ ਬੈਗ ਨੂੰ ਜਿਹੜੇ ਨੇ ਜਿੱਪਾਂ ਲਗਾਉਂਦੇ ਨੇ, ਲੇਕਿਨ ਉਸ ਤੋਂ ਬਾਅਦ ਜਿਹੜੀ ਉਹਨਾਂ ਦੇ ਨਾਲ ਧੱਕੇਸ਼ਾਹੀ ਵੀ ਕੀਤੀ ਜਾਂਦੀ ਆ। ਸੋ 100 ਮੰਗ ਕੇ 200 ਲਿੱਤਾ ਜਾਂਦਾ, 200 ਦੀ ਜਗ੍ਹਾ 400 ਲਿੱਤਾ ਜਾਂਦਾ। ਲੇਕਿਨ ਜੋ ਇੱਥੇ ਦੇ ਬਿਆਨ ਲੋਕਾਂ ਦਾ ਸਾਹਮਣੇ ਵੀ ਆਇਆ ਪ੍ਰਵਾਸੀ ਲੋਕਾਂ ਦੇ ਨਾਲ। ਕੱਲ੍ਹ ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ ਚੈਨਲ ਤੇ ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਸੋ ਇਸ ਟਾਈਮ ਅਸੀਂ ਲੁਧਿਆਣਾ ਦੇ ਰੇਲਵੇ ਸਟੇਸ਼ਨ 1 ਨੰਬਰ ਗੇਟ ਤੇ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਦਿਖਾ ਦਈਏ ਕਿ ਪ੍ਰਵਾਸੀ ਲੋਕਾਂ ਦੇ ਨਾਲ ਧੱਕਾ ਕੀਤਾ ਜਾਂਦਾ। ਧੱਕਾ ਕੀ ਹੈ, ਤੁਹਾਨੂੰ ਦਿਖਾ ਦਈਏ। ਇਹ ਜਿੱਪ ਜਿਹੜੇ ਨੇ ਠੀਕ ਕਰਦੇ ਨੇ, ਲੇਕਿਨ ਜੋ ਇੱਥੇ ਪ੍ਰਵਾਸੀ ਲੋਕ ਨੇ, ਕਿੱਥੋਂ ਆਏ ਹੋ ਤੁਸੀਂ ਬਾਈ ਜੀ, ਪਹਿਲਾਂ ਇਹ ਦੱਸੋ।
गोरखपुर, यूपी।
कहाँ से कहाँ पे जाना है अब आपने?
गोरखपुर जाना, यूपी।
अच्छा, गोरखपुर ही जाना, यहाँ पे आए हो। क्या मामला है, इसके साथ आप भिड़ रहे हो?
चैन लगाने के लिए इनको बोले हैं तो ये बोले हैं 40, 60, 80। 80 जब बोल दिए तो उसके बाद ये बोल रहे हैं कि इसका 20 लगेगा। 20 के बाद अब बोल रहे हैं, लगाने के बाद बोल रहे हैं कि 240 हो गया टोटल।
ਕੀਤਾ ਹੈਗਾ ਡੈਲੀ ਕੰਮ ਹੈ।
ਕਿੰਨੇ ਪੈਸੇ ਲਿੱਤੇ ਤੁਸੀਂ ਇਹਨਾਂ ਕੋਲੋਂ?
ਇਹਨੂੰ ਮੈਂ ਦੱਸਿਆ 20 ਦਾ, 40 ਦਾ, 80 ਦਾ। ਅੱਛਾ। ਤੇ ਫਿਰ ਇਹਦੇ ਦੋ ਕੁੰਡੇ ਪਾਏ ਹੈਗੇ ਮੈਂ 80 80 ਵਾਲੇ ਵੱਡੇ, ਤੇ ਫਿਰ ਇਹ ਕਹਿੰਦਾ ਹੈਗਾ ਫਿਰ 100 ਲੈ ਲੈ ਸਾਰਿਆਂ ਦੇ। ਮੈਂ ਕਿਹਾ ਇੱਕ ਲੱਗ ਗਿਆ ਹੁਣ 80 ਰੁਪਏ ਦੇ।
ਕਹਿੰਦਾ 200 ਮੰਗ ਰਹੇ ਤੁਸੀਂ।
200 ਦੇ ਤਾਂ ਕਿੰਨੇ ਪੈਸੇ ਬਣੇ?
80 80 ਕਿੰਨੇ ਹੁੰਦੇ?
80 80 160 ਹੋ ਗਏ ਨਾ, ਦੋ ਲਾਏ ਸੀਗੇ।
160 ਹੋਏ, 200 ਕਿੱਦਾਂ ਮੰਗੇ?
ਫਿਰ 200 ਦੇ ਦੋ ਪਿੰਨਾਂ ਲਾਈਆਂ ਸੀ, ਪਿੰਨਾਂ ਵੀ ਨਹੀਂ ਲਾਈਆਂ ਮੈਂ, ਦੋ ਟਾਂਕੇ ਲਾ ਦਿੱਤੇ ਪਿੱਛੇ, 80 ਇਹਦੇ ਬਣ ਗਏ।
ਭਾਜੀ, ਇੱਥੇ ਲੋਕਾਂ ਦਾ ਖੁਦ ਬਿਆਨ ਆ ਰਿਹਾ ਵੀ ਜਿਹੜੇ ਜਿੱਪਾਂ ਵਾਲੇ ਨੇ ਲੋਕਾਂ ਤੋਂ ਗਲਤ ਬਿਹੇਵ ਕਰਕੇ ਲੋਕਾਂ ਤੋਂ ਪੈਸੇ ਵਸੂਲਦੇ ਨੇ।
ਲਾਇਆ ਹੈਗਾ, ਕੋਈ ਬੇਅਸੂਲ ਵਾਲਾ ਕੰਮ ਹੀ ਨਹੀਂ ਹੈਗਾ ਭਾਈ। ਪਹਿਲੇ 80 ਬਣੇ ਇਹਦੇ ਕੋਲੋਂ।
ਕਿੰਨੇ ਪੈਸੇ ਲਿੱਤੇ ਹੁਣ ਤੁਸੀਂ? ਲੈ ਲਏ ਤੁਸੀਂ 80 ਆਪਣੇ?
ਦਿੱਤੇ ਹੀ ਨਹੀਂ ਇਹਨਾਂ ਹਾਲੇ।
ਤੁਸੀਂ 80 ਦਿੱਤੇ ਨਹੀਂ ਭਾਜੀ ਹੁਣ ਇਹਨਾਂ ਦੇ?
नहीं देते हैं जी, नहीं जी, अभी दे रहे हैं जी, अभी दिए नहीं।
ਦੋਗੇ ਹੁਣ ਤੁਸੀਂ ਇਹਨੂੰ?
80 मांग रहे हैं, बोले थे कि 60 60 बोलूंगा, दो डबल लगाऊंगा तो 80। अब ये बोल रहे हैं कि दोनों का मैं 80, एक एक का 80 मांगा था। तू नहीं।
ਦੋ ਦਾ 80 80, 160 ਰੁਪਏ ਹੋ ਗਏ।
ਲੜਨ ਆਏ ਹੈਗੇ, ਕਿਤੇ ਕੰਮ ਕਰਵਾਉਣ ਆਏ ਹੈਗੇ?
मांग रहे थे, दो पेच लगाए थे।
पेच लगे, दो कुंडे पड़े, कितने बन
वो यार, तुम बोले हो इसको लगा के।
हाँ, बसोड़ी तुम कर रहे हो।
ਕਿੰਨੇ ਪੈਸੇ ਦੇ ਰਹੇ ਹੋ ਹੁਣ ਤੁਸੀਂ ਇਹਨੂੰ?
80 इसको, 20 दे पहले, 20 दे भाई, पहले 20 दे। हाँ, दे।
ਸੋ ਲੋਕਾਂ ਦੇ ਨਾਲ ਕਾਫੀ ਇੱਥੇ ਬਹਿਸ ਹੁੰਦੀ ਹੈ। ਲੋਕਾਂ ਨੇ ਖੁਦ ਸਾਨੂੰ ਦੱਸਿਆ ਕਿ ਜਿਹੜੇ ਇੱਥੇ ਨੇ ਬੈਗ ਨੂੰ ਜਿਹੜੇ ਨੇ ਜਿੱਪਾਂ ਲਗਾਉਂਦੇ ਨੇ, ਲੇਕਿਨ ਉਸ ਤੋਂ ਬਾਅਦ ਜਿਹੜੀ ਉਹਨਾਂ ਦੇ ਨਾਲ ਧੱਕੇਸ਼ਾਹੀ ਵੀ ਕੀਤੀ ਜਾਂਦੀ ਆ। ਸੋ 100 ਮੰਗ ਕੇ 200 ਲਿੱਤਾ ਜਾਂਦਾ, 200 ਦੀ ਜਗ੍ਹਾ 400 ਲਿੱਤਾ ਜਾਂਦਾ। ਲੇਕਿਨ ਜੋ ਇੱਥੇ ਦੇ ਬਿਆਨ ਲੋਕਾਂ ਦਾ ਸਾਹਮਣੇ ਵੀ ਆਇਆ, ਪ੍ਰਵਾਸੀ ਲੋਕਾਂ ਦੇ ਨਾਲ ਇੱਥੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਬਾਹਰ ਜਿਹੜਾ ਆ ਸ਼ਰੇਆਮ ਜਿਹੜਾ ਆ ਧੱਕਾ ਕੀਤਾ ਜਾਂਦਾ ਪ੍ਰਵਾਸੀਆਂ ਦੇ ਨਾਲ। ਜਿਹੜੇ ਲੋਕ ਇੱਥੋਂ ਦੀ ਯੂਪੀ ਬਿਹਾਰ ਵੱਲ ਨੂੰ ਜਾਂਦੇ ਨੇ ਜਾਂ ਕਿਤੇ ਗੋਰਖਪੁਰ ਜਾਂਦੇ ਨੇ, ਸੋ ਉਹਨਾਂ ਦੇ ਨਾਲ, ਗਰੀਬ ਭੋਲੇ ਭਾਲੇ ਲੋਕਾਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ ਅਮੇਜ਼ਿੰਗ ਟੀਵੀ ਚੈਨਲ ਦੇ ਨਾਲ।